ਮੈਂ ਤੇ ਚੰਨੋ ਦੋਨੋਂ ਭੈਣਾਂ ਸੀ। ਬੜਾ ਹੀ ਪਿਆਰ, ਕੋਈ ਭਰਾ ਨਹੀਂ ਸੀ, ਬੜੇ ਹੀ ਲਾਡਾਂ ਨਾਲ ਪਾਲਿਆ ਸੀ। ਦੋਨਾਂ ਨੇ ਰਲ ਮਿਲ ਕੇ ਸਕੂਲੇ ਜਾਣਾ, ਫਿਰ ਘਰ ਆ ਕੇ ਘਰ ਦੇ ਕੰਮ ਵਿੱਚ ਮਾਂ ਦੀ ਮਦਦ ਵੀ ਕਰਦੇ। ਕਈ ਵਾਰ ਤਾਂ ਬਾਪੂ ਨਾਲ ਵੀ ਖੇਤਾਂ ਵਿੱਚ ਚਲੇ ਜਾਂਦੇ ਸੀ। ਤੇ ਉਸ ਦੀ ਵੀ ਮਦਦ ਕਰਦੇ। ਹੌਲੀ-ਹੌਲੀ ਦਿਨ ਬੀਤ ਰਹੇ ਸੀ ਤੇ ਅਸੀਂ ਦੋਨੋਂ ਹੁਣ ਜਵਾਨ ਹੋ ਗਈਆਂ ਸੀ। ਹੁਣ ਸਾਡੇ ਵਿਆਹ ਦੀ ਫਿਕਰ ਸਾਡੇ ਮਾਂ-ਪਿਓ ਨੂੰ ਦਿਨ-ਰਾਤ ਰਹਿੰਦੀ ਸੀ। ਮਾਂ-ਪਿਓ ਨੂੰ ਸਾਡੀ ਫਿਕਰ ਵੱਢ-ਵੱਢ ਖਾਂਦੀ ਸੀ। ਉਹ ਚਾਹੁੰਦੇ ਸੀ ਕਿ ਉਹਨਾਂ ਦੇ ਬੈਠੇ-ਬੈਠੇ ਸਾਡਾ ਦੋਹਾਂ ਦਾ ਵਿਆਹ ਹੋ ਜਾਵੇ ਤੇ ਅਸੀਂ ਇੱਕ ਚੰਗੇ ਘਰ ਵਿੱਚ ਵਿਦਾ ਹੋ ਕੇ ਚਲੇ ਜਾਈਏ। ਕਈ ਰਿਸ਼ਤੇ ਆਉਂਦੇ, ਪਰ ਕਿਸੇ ਨਾ ਕਿਸੇ ਕਮੀ ਕਰਕੇ ਰਿਸ਼ਤਾ ਸਿਰੇ ਨਹੀਂ ਚੜ੍ਹਦਾ ਸੀ। ਕਦੀ ਕੋਈ ਕਮੀ ਹੁੰਦੀ, ਕਦੀ ਕੋਈ ਕਮੀ ਹੁੰਦੀ। ਇਸ ਤਰ੍ਹਾਂ ਹੀ ਬੇਬੇ ਤੇ ਬਾਪੂ ਬੜੇ ਤੰਗ ਹੋ ਗਏ ਸੀ। ਸਮਝ ਨਹੀਂ ਆਉਂਦਾ ਸੀ ਕੀ ਕਰਨ। ਫਿਰ ਉਹ ਚਾਹੁੰਦੇ ਵੀ ਸੀ ਕਿ ਉਹਨਾਂ ਦੇ ਜਿਉਂਦੇ ਜੀ ਧੀਆਂ ਆਪਣੇ ਘਰ ਚਲੀਆਂ ਜਾਣ ਤੇ ਉਹਨਾਂ ਨੂੰ ਪੁੱਤ ਦੇ ਰੂਪ ਵਿੱਚ ਜਵਾਈ ਮਿਲੇ, ਜਿਹੜਾ ਉਹਨਾਂ ਦੀ ਧੀਆਂ ਦਾ ਧਿਆਨ ਰੱਖੇ। ਇਹ ਫਿਕਰ ਉਹਨਾਂ ਨੂੰ ਹਰ ਵੇਲੇ ਸਤਾਉਂਦੀ ਸੀ ਅਤੇ ਇਸ ਘਰ-ਬਾਰ ਨੂੰ ਵੀ ਸਾਂਭ ਸਕੇ। ਉਹ ਇੱਦਾਂ ਹੀ ਸੋਚਦੇ ਰਹਿੰਦੇ। ਇੱਕ ਦਿਨ ਇੱਕ ਰਿਸ਼ਤਾ ਅਜਿਹਾ ਆਇਆ ਜਿਸ ਵਿੱਚ ਉਸ ਘਰ ਵਿੱਚ ਦੋ ਭਰਾ ਸੀ। ਉਹਨਾਂ ਨੂੰ ਮੇਰੀ ਭੈਣ ਪਸੰਦ ਆ ਗਈ ਸੀ ਤੇ ਮੇਰੇ ਮਾਂ-ਪਿਓ ਨੂੰ ਮੁੰਡੇ ਦਾ ਘਰ-ਬਾਰ ਅਤੇ ਮੁੰਡਾ ਵੀ ਪਸੰਦ ਆ ਗਿਆ ਸੀ। ਭੈਣ ਦਾ ਰਿਸ਼ਤਾ ਪੱਕਾ ਹੋ ਗਿਆ ਸੀ। ਸਾਰੇ ਬਹੁਤ ਖੁਸ਼ ਸੀ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਅਤੇ ਵਿਆਹ ਦੀ ਤਰੀਕ ਵੀ ਪੱਕੀ ਹੋ ਗਈ ਸੀ। ਬੜੀ ਧੂਮ-ਧਾਮ ਨਾਲ ਮੇਰੀ ਭੈਣ ਦਾ ਵਿਆਹ ਹੋਇਆ ਅਤੇ ਮੇਰੀ ਭੈਣ ਵਿਦਾ ਹੋ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਸਾਰੇ ਖੁਸ਼ ਸੀ ਕਿ ਚਲੋ ਚੰਗਾ ਘਰ-ਬਾਰ ਮਿਲ ਗਿਆ, ਸਭ ਸਹੀ ਚੱਲ ਰਿਹਾ ਸੀ। ਮੇਰੀ ਭੈਣ ਨਾਲ ਮੇਰਾ ਬੜਾ ਪਿਆਰ ਸੀ। ਉਹ ਆਪਣੇ ਘਰ ਗਈ ਤਾਂ ਸਾਰੇ ਖੁਸ਼ ਸੀ, ਪਰ ਮੇਰਾ ਮਨ ਅੰਦਰੋਂ ਹੀ ਅੰਦਰੋਂ ਉਦਾਸ ਸੀ, ਕਿਉਂਕਿ ਭੈਣ ਬਿਨਾਂ ਮੇਰਾ ਦਿਲ ਨਹੀਂ ਲੱਗਦਾ ਸੀ। ਪਰ ਮੁੰਡਾ ਬਹੁਤ ਚੰਗਾ ਸੀ, ਉਸ 'ਚ ਕੋਈ ਕਮੀ ਨਹੀਂ ਸੀ ਅਤੇ ਸੁਭਾਅ ਦਾ ਵੀ ਵਧੀਆ ਸੀ ਤੇ ਅੱਗੋਂ ਉਸ ਦੇ ਸੱਸ ਸਹੁਰਾ ਵੀ ਬਹੁਤ ਵਧੀਆ ਸੀ। ਭੈਣ ਨੂੰ ਬੜੇ ਪਿਆਰ ਨਾਲ ਰੱਖਦੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਇੱਦਾਂ ਹੀ ਭੈਣ ਦੇ ਵਿਆਹ ਨੂੰ ਦੋ ਸਾਲ ਹੋ ਗਏ, ਪਰ ਭੈਣ ਦੇ ਕੋਈ ਨਿਆਣਾ ਨਹੀਂ ਹੋਇਆ ਸੀ। ਜਿਸ ਨੂੰ ਲੈ ਕੇ ਸਾਰੇ ਹੀ ਚਿੰਤਾ ਵਿੱਚ ਸੀ। ਮੇਰੀ ਭੈਣ ਦਾ ਬਹੁਤ ਇਲਾਜ ਕਰਵਾਇਆ ਗਿਆ, ਪਰ ਕੁਝ ਹੱਥ ਹੱਥ ਪੱਲੇ ਨਾ ਪਿਆ। ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਇਹ ਚਿੰਤਾ ਸਭ ਨੂੰ ਵੱਢ-ਵੱਢ ਖਾਂਦੀ ਸੀ। ਸਭ ਦੀ ਉਦਾਸੀ ਦਾ ਕਾਰਨ ਹੀ ਇਹੀ ਸੀ ਕਿ ਕੋਈ ਜਵਾਕ ਕਿਉਂ ਨਹੀਂ ਹੋ ਰਿਹਾ ਸੀ। ਅਤੇ ਫਿਰ ਇੱਕ ਦਿਨ ਮੇਰੀ ਭੈਣ ਤੇ ਜੀਜਾ ਜੀ ਸਾਡੇ ਘਰ ਆਏ। ਮੇਰੀ ਭੈਣ ਨੇ ਆਪਣੇ ਦਿਓਰ ਦੇ ਲਈ ਮੇਰਾ ਰਿਸ਼ਤਾ ਮੰਗਿਆ ਅਤੇ ਮੇਰੇ ਮਾਂ-ਪਿਓ ਖੁਸ਼ ਸੀ, ਕਿਉਂਕਿ ਪਹਿਲਾਂ ਤੋਂ ਹੀ ਮੇਰੀ ਭੈਣ ਉੱਥੇ ਸੀ। ਅਜਿਹੀ ਕੋਈ ਗੱਲ ਨਹੀਂ ਸੀ। ਸਾਰਾ ਪਰਿਵਾਰ ਵਧੀਆ ਸੀ। ਉਹ ਮੇਰੀ ਭੈਣ ਨੂੰ ਬਹੁਤ ਵਧੀਆ ਤਰੀਕੇ ਨਾਲ ਰੱਖਦੇ ਸੀ।
ਅਤੇ ਇਸ ਲਈ ਮੇਰੀ ਮਾਂ ਨੇ ਬਿਨਾਂ ਸੋਚੇ ਸਮਝੇ ਝੱਟ ਹਾਂ ਕਰ ਦਿੱਤੀ ਤੇ ਵਿਆਹ ਵੀ ਤੈਅ ਕਰ ਦਿੱਤਾ। ਸਾਰੇ ਬਹੁਤ ਖੁਸ਼ ਸੀ ਕਿ ਚਲੋ ਦੋਨੋਂ ਭੈਣਾਂ ਇੱਕ ਹੀ ਘਰ ਚਲੀਆਂ ਗਈਆਂ ਅਤੇ ਇਹ ਗੱਲ ਕਿਸੇ ਨੂੰ ਨਹੀਂ ਪਤਾ ਸੀ ਕਿ ਆਖਰ ਉਹਨਾਂ ਦੇ ਦਿਲਾਂ ਵਿੱਚ ਕੀ ਚੱਲਦਾ ਸੀ। ਮੇਰੀ ਭੈਣ ਵੀ ਇਸ ਗੱਲ ਤੋਂ ਬਿਲਕੁਲ ਹੀ ਅਣਜਾਣ ਸੀ। ਵਿਆਹ ਹੋਇਆ ਤਾਂ ਮੇਰੇ ਵਿਆਹ ਤੋਂ ਬਾਅਦ ਹੀ ਮੈਂ ਆਪਣੇ ਸਹੁਰੇ ਆ ਗਈ ਸੀ। ਅਤੇ ਆਪਣੇ ਸਹੁਰੇ ਘਰ ਆ ਕੇ ਮੈਂ ਦੇਖਿਆ ਕਿ ਮੇਰੇ ਘਰ ਵਾਲੇ ਨੂੰ ਕਾਰੋਬਾਰ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਭੇਜ ਦਿੱਤਾ। ਮੈਨੂੰ ਬੜਾ ਅਜੀਬ ਲੱਗਾ ਕਿਉਂਕਿ ਵਿਆਹ ਨੂੰ ਤਾਂ ਹਾਲੇ ਦੋ ਹੀ ਦਿਨ ਹੋਏ ਸੀ। ਆਖਰ ਇੱਦਾਂ ਕਿਉਂ ਕੀਤਾ ਗਿਆ, ਕੁਝ ਸਮਝ ਨਹੀਂ ਆ ਰਿਹਾ ਸੀ। ਬੜਾ ਅਜੀਬ ਲੱਗਦਾ ਸੀ ਕਿ ਇੱਦਾਂ ਕੋਈ ਕਰਦਾ ਹੈ, ਕਿਉਂਕਿ ਮੇਰਾ ਉਸ ਤੋਂ ਬਿਨਾਂ ਦਿਲ ਨਹੀਂ ਲੱਗ ਰਿਹਾ ਸੀ। ਮੇਰੀ ਭੈਣ ਨੇ ਮੈਨੂੰ ਸਮਝਾਇਆ ਕਿ ਕੋਈ ਗੱਲ ਨਹੀਂ, ਅਜੀਤ ਛੇਤੀ ਆ ਜਾਊਗਾ, ਤੂੰ ਚਿੰਤਾ ਨਾ ਕਰੀਂ। ਖੈਰ, ਉਸ ਘਰ ਵਿੱਚ ਭੈਣ ਸੀ ਤਾਂ ਮੇਰਾ ਦਿਲ ਵੀ ਲੱਗ ਗਿਆ ਸੀ। ਸਾਰਾ ਸਮਾਂ ਮੈਂ ਆਪਣੀ ਭੈਣ ਦੇ ਨਾਲ ਹੀ ਲੱਗੀ ਰਹਿੰਦੀ। ਇੱਦਾਂ ਹੀ ਕਰਦੇ ਕਰਦੇ ਦਿਨ ਬੀਤ ਰਹੇ ਸੀ ਅਤੇ ਹੁਣ ਮੇਰੇ ਵਿਆਹ ਨੂੰ ਪੰਦਰਾਂ ਦਿਨ ਹੋ ਗਏ ਸੀ। ਪਰ ਇੱਕ ਗੱਲ ਬੜੀ ਅਜੀਬ ਸੀ, ਮੇਰੀ ਭੈਣ ਦੀ ਸੱਸ ਮੈਨੂੰ ਬੜੇ ਤਰੀਕੇ ਨਾਲ ਵੇਖਦੀ ਰਹਿੰਦੀ। ਅਜੀਬ-ਅਜੀਬ ਅੱਖਾਂ ਨਾਲ ਵੇਖਦੀ, ਪਤਾ ਨਹੀਂ ਕੁਝ ਕਹਿੰਦੀ ਵੀ ਨਹੀਂ ਸੀ। ਇੱਕ ਦਿਨ ਮੇਰੀ ਭੈਣ ਨੂੰ ਬਹੁਤ ਤੇਜ਼ ਬੁਖਾਰ ਸੀ। ਉਸ ਨੂੰ ਦਵਾਈ ਵੀ ਅਸਰ ਨਹੀਂ ਕਰ ਰਹੀ ਸੀ ਅਤੇ ਮੈਂ ਆਪਣੀ ਭੈਣ ਦੇ ਸਿਰ ਉੱਤੇ ਪਾਣੀ ਦੀਆਂ ਪੱਟੀਆਂ ਰੱਖ ਰਹੀ ਸੀ। ਮੈਨੂੰ ਉਸ ਦੀ ਬਹੁਤ ਚਿੰਤਾ ਹੋ ਰਹੀ ਸੀ ਕਿ ਉਸ ਦਾ ਬੁਖਾਰ ਉਤਰ ਜਾਵੇ। ਇੱਦਾਂ ਹੀ ਰਾਤ ਦੇ ਬਾਰਾਂ ਵੱਜ ਗਏ ਸੀ। ਭੈਣ ਦੀ ਉਹੀ ਹਾਲਤ ਸੀ ਤੇ ਮੇਰੇ ਜੀਜਾ ਵੀ ਉਸੇ ਕਮਰੇ ਵਿੱਚ ਕੁਰਸੀ 'ਤੇ ਬੈਠੇ ਹੋਏ ਸੀ ਤੇ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੇ ਸੀ। ਪਰ ਮੈਨੂੰ ਆਪਣੀ ਭੈਣ ਦੀ ਵੀ ਬਹੁਤ ਫਿਕਰ ਹੋ ਰਹੀ ਸੀ। ਆਖਰ ਮੈਂ ਕਰ ਵੀ ਕੀ ਸਕਦੀ ਸੀ? ਮੈਂ ਉਸ ਨੂੰ ਛੱਡ ਕੇ ਆਪਣੇ ਕਮਰੇ 'ਚ ਜਾ ਵੀ ਨਹੀਂ ਸਕਦੀ ਸੀ, ਕਿਉਂਕਿ ਉਸ ਨੂੰ ਵੇਖ ਕੇ ਮੈਨੂੰ ਬੇਚੈਨੀ ਹੋ ਰਹੀ ਸੀ। ਪਰ ਮੈਨੂੰ ਉੱਥੇ ਬਹਿਣਾ ਵੀ ਔਖਾ ਲੱਗ ਰਿਹਾ ਸੀ। ਮੇਰੀ ਭੈਣ ਨੂੰ ਦਵਾਈ ਦਿੱਤੀ ਤਾਂ ਉਸ ਨੂੰ ਨੀਂਦ ਆ ਗਈ ਤੇ ਮੈਂ ਉਸ ਦੇ ਕੋਲ ਹੀ ਬੈਠੀ ਸੀ ਅਤੇ ਕਿ ਅਚਾਨਕ ਮੇਰੇ ਮੋਢੇ ਉੱਤੇ ਮੇਰੇ ਜੀਜੇ ਨੇ ਹੱਥ ਰੱਖਿਆ ਤੇ ਕਿਹਾ ਕਿ ਇੱਕ ਗੱਲ ਦੱਸ, ਜਦੋਂ ਦਾ ਅਜੀਤ ਗਿਆ ਹੈ ਤੇਰਾ ਦਿਲ ਲੱਗ ਰਿਹਾ ਹੈ ਕਿ ਨਹੀਂ? ਮੈਂ ਸੰਗ ਕੇ ਨੀਵੀਂ ਪਾ ਲਈ ਸੀ। ਮੈਂ ਆਪਣੇ ਜੀਜਾ ਜੀ ਨੂੰ ਕੀ ਕਹਿੰਦੀ ਤੇ ਮੈਂ ਕਹਿਣਾ ਵੀ ਕੀ ਸੀ? ਮੈਂ ਕੁਝ ਨਾ ਕਿਹਾ ਤਾਂ ਉਹਨਾਂ ਨੇ ਫੇਰ ਕਿਹਾ ਕਿ ਛੇਤੀ ਆ ਜਾਊਗਾ, ਤੂੰ ਚਿੰਤਾ ਨਾ ਕਰ, ਉਸ ਦਾ ਵੀ ਤੇਰੇ ਬਿਨਾਂ ਦਿਲ ਨਹੀਂ ਲੱਗਦਾ, ਇਹ ਗੱਲ ਮੈਨੂੰ ਪਤਾ ਹੈ। ਪਰ ਮੈਂ ਕੁਝ ਵੀ ਨਾ ਕਿਹਾ ਅਤੇ ਮੇਰੇ ਜੀਜਾ ਜੀ ਨੇ ਮੇਰੇ ਮੋਢੇ 'ਤੇ ਹੱਥ ਰੱਖਿਆ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਮੈਂ ਖੜ੍ਹੀ ਹੋਣ ਲੱਗੀ। ਜਿੱਦਾਂ ਹੀ ਮੈਂ ਡਿੱਗਣ ਲੱਗੀ ਸੀ ਤਾਂ ਮੇਰੇ ਜੀਜੇ ਨੇ ਮੇਰਾ ਹੱਥ ਫੜ ਕੇ ਮੈਨੂੰ ਸੰਭਾਲ ਲਿਆ ਸੀ।
ਅਤੇ ਕਹਿਣ ਲੱਗੇ ਕਿ ਪਾਲੋ, ਧਿਆਨ ਨਾਲ। ਮੈਂ ਉਹਨਾਂ ਦਾ ਧੰਨਵਾਦ ਕੀਤਾ। ਮੇਰੇ ਜੀਜਾ ਜੀ ਮੇਰੇ ਵੱਲ ਅਜੀਬ ਤਰੀਕੇ ਨਾਲ ਵੇਖ ਰਹੇ ਸੀ, ਜਿੱਦਾਂ ਉਹਨਾਂ ਦੀਆਂ ਨਜ਼ਰਾਂ ਕੁਝ ਕਹਿ ਰਹੀਆਂ ਹੋਣ, ਤੇ ਮਿੰਨਾ ਮਿੰਨਾ ਹੱਸ ਰਹੇ ਸੀ ਤੇ ਕਹਿ ਰਹੇ ਸੀ ਕਿ ਤੂੰ ਤਾਂ ਅਜੀਤ ਦਾ ਨਾਂ ਲੈਂਦੇ ਹੀ ਖੁਮਾਰੀ ਵਿੱਚ ਹੋ ਗਈ, ਭਲਾ ਜੇ ਉਹ ਤੇਰੇ ਸਾਹਮਣੇ ਆ ਜਾਵੇ ਤਾਂ ਫੇਰ ਤੇਰਾ ਕੀ ਹੋਊਗਾ? ਮੈਂ ਕੁਝ ਨਾ ਕਿਹਾ ਅਤੇ ਨੀਵੀਂ ਪਾ ਲਈ ਸੀ। ਇੰਨੇ ਵਿੱਚ ਹੀ ਮੇਰੇ ਜੀਜਾ ਜੀ ਨੇ ਮੈਨੂੰ ਫੇਰ ਕਿਹਾ ਕਿ ਮੈਂ ਤੇਰੇ ਲਈ ਇੱਕ ਗਿਫਟ ਲੈ ਕੇ ਆਇਆ ਹਾਂ, ਅਤੇ ਮੈਂ ਆਪਣੇ ਜੀਜਾ ਜੀ ਨੂੰ ਕਿਹਾ ਕਿ ਤੁਸੀਂ ਪਹਿਲਾਂ ਤਾਂ ਇਹ ਗੱਲ ਨਹੀਂ ਦੱਸੀ ਕਿ ਤੁਸੀਂ ਮੇਰੇ ਲਈ ਗਿਫਟ ਲੈ ਕੇ ਆਏ ਹੋ। ਉਹਨਾਂ ਨੇ ਕਿਹਾ ਕਿ ਇਹ ਸਰਪ੍ਰਾਈਜ਼ ਹੈ, ਪਰ ਮੇਰੇ ਜੀਜਾ ਜੀ ਨੇ ਕਿਹਾ ਕਿ ਮੈਨੂੰ ਚੇਤਾ ਹੀ ਹੁਣ ਆਇਆ, ਮੈਂ ਭੁੱਲ ਗਿਆ ਸੀ। ਉਹਨਾਂ ਨੇ ਕਿਹਾ, ਤੂੰ ਆਪਣੀਆਂ ਅੱਖਾਂ ਬੰਦ ਕਰ ਤੇ ਮੈਂ ਤੈਨੂੰ ਗਿਫਟ ਦੇਣਾ ਚਾਹੁੰਦਾ। ਮੇਰੀ ਭੈਣ ਦਵਾਈ ਲੈ ਕੇ ਗੂੜ੍ਹੀ ਨੀਂਦ ਵਿੱਚ ਸੁੱਤੀ ਪਈ ਸੀ। ਉਸ ਨੂੰ ਕੁਝ ਪਤਾ ਨਹੀਂ ਸੀ ਕਿ ਇਹ ਸਭ ਕੁਝ ਕੀ ਚੱਲ ਰਿਹਾ ਹੈ। ਜਿੱਦਾਂ ਹੀ ਮੈਂ ਅੱਖਾਂ ਬੰਦ ਕੀਤੀਆਂ, ਅਚਾਨਕ ਮੈਨੂੰ ਕਿਸੇ ਨੇ ਘੁੱਟ ਕੇ ਫੜ ਲਿਆ ਅਤੇ ਆਪਣੇ ਨਾਲ ਲਾ ਲਿਆ। ਮੈਂ ਬੁਰੀ ਤਰ੍ਹਾਂ ਘਬਰਾ ਗਈ ਸੀ ਤੇ ਡਰ ਦੇ ਮਾਰੇ ਕੰਬਣ ਲੱਗੀ, ਆਖਰ ਇਹ ਕੌਣ ਸੀ? ਉਸ ਤੋਂ ਬਾਅਦ ਮੈਂ ਕੰਬ ਰਹੀ ਸੀ ਕਿਉਂਕਿ ਕਮਰੇ ਵਿੱਚ ਮੈਂ ਤੇ ਮੇਰੇ ਜੀਜਾ ਜੀ ਤੋਂ ਬਿਨਾਂ ਕੋਈ ਨਹੀਂ ਸੀ। ਭੈਣ ਸੁੱਤੀ ਪਈ ਸੀ। ਆਖਰ ਕੌਣ ਸੀ ਜਿਸ ਨੇ ਮੈਨੂੰ ਗਲ ਨਾਲ ਲਾਇਆ ਸੀ? ਮੈਂ ਡਰਦੀ ਗਈ ਸੀ ਤੇ ਇੱਕਦਮ ਡਰਦੇ ਡਰਦੇ ਮੈਂ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਵੇਖਿਆ ਅਜੀਤ ਮੇਰੇ ਪਿੱਛੇ ਖੜ੍ਹਾ ਸੀ। ਮੈਂ ਉਸ ਨੂੰ ਵੇਖ ਕੇ ਹੱਕੀ ਬੱਕੀ ਰਹਿ ਗਈ ਸੀ ਅਤੇ ਫਿਰ ਮੈਂ ਉਸ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲਿਆ ਸੀ। ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਦਰਅਸਲ ਮੇਰੀ ਭੈਣ ਤੇ ਜੀਜਾ ਜੀ ਮੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦੇ ਸੀ। ਉਹਨਾਂ ਨੇ ਨਹੀਂ ਦੱਸਿਆ ਸੀ ਕਿ ਅਜੀਤ ਆ ਰਿਹਾ ਹੈ। ਫਿਰ ਮੇਰੇ ਜੀਜਾ ਜੀ ਨੇ ਕਿਹਾ ਕਿ ਹੁਣ ਤੁਸੀਂ ਆਰਾਮ ਕਰੋ, ਬਹੁਤ ਰਾਤ ਹੋ ਗਈ ਹੈ ਅਤੇ ਆਪਣੀਆਂ ਗੱਲਾਂ ਬਾਤਾਂ ਮਾਰੋ, ਤੇਰੀ ਭੈਣ ਕੋਲ ਮੈਂ ਹੈਗਾ। ਪਰ ਮੈਂ ਨਹੀਂ ਜਾ ਰਹੀ ਸੀ। ਜੀਜਾ ਜੀ ਦੇ ਜ਼ੋਰ ਦੇਣ 'ਤੇ ਮੈਨੂੰ ਜਾਣਾ ਪਿਆ ਸੀ। ਉਸ ਤੋਂ ਬਾਅਦ ਜਿੱਦਾਂ ਹੀ ਮੈਂ ਆਪਣੇ ਕਮਰੇ ਵਿੱਚ ਆਈ, ਉਸ ਤੋਂ ਬਾਅਦ ਅਜੀਤ ਨੇ ਮੈਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ ਸੀ, ਕਿਉਂਕਿ ਉਹ ਵੀ ਮੇਰੇ ਬਿਨਾਂ ਬਹੁਤ ਔਖਾ ਸੀ। ਅਸੀਂ ਬਹੁਤ ਦਿਨਾਂ ਬਾਅਦ ਮਿਲੇ ਸੀ ਤੇ ਮੈਂ ਉਸ ਦੀਆਂ ਬਾਹਾਂ ਦੇ ਵਿੱਚ ਸਕੂਨ ਮਹਿਸੂਸ ਕਰ ਰਹੀ ਸੀ। ਮੈਂ ਅਜੀਤ ਨੂੰ ਕਿਹਾ ਕਿ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਕਿ ਤੁਸੀਂ ਆ ਰਹੇ ਹੋ, ਤਾਂ ਉਹ ਕਹਿਣ ਲੱਗਾ ਕਿ ਜੇ ਮੈਂ ਪਹਿਲਾਂ ਦੱਸ ਦਿੰਦਾ ਤਾਂ ਤੇਰੇ ਮੂੰਹ ਦੀ ਖੁਸ਼ੀ ਮੈਂ ਕਿੱਦਾਂ ਵੇਖਦਾ ਤੇ ਤੈਨੂੰ ਅਚਾਨਕ ਵੇਖ ਕੇ ਕਿੱਦਾਂ ਤੂੰ ਮੈਨੂੰ ਘੁੱਟ ਕੇ ਆਪਣੇ ਗਲ ਨਾਲ ਲਾਉਂਦੀ। ਮੈਂ ਉਸ ਦੀ ਗੱਲ ਸੁਣ ਕੇ ਸੰਗ ਰਹੀ ਸੀ ਤੇ ਹੱਸਣ ਲੱਗੀ। ਉਸ ਤੋਂ ਬਾਅਦ ਫਿਰ ਅਸੀਂ ਬਹੁਤ ਦੇਰ ਤੱਕ ਗੱਲਾਂ ਕੀਤੀਆਂ ਅਤੇ ਇਸ ਤੋਂ ਬਾਅਦ ਆਪਣੇ ਦਿਲਾਂ ਦੇ ਪਿਆਰ ਦਾ ਇਜ਼ਹਾਰ ਕੀਤਾ। ਅਜੀਤ ਨੇ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ। ਉਸ ਨੇ ਮੈਨੂੰ ਬਹੁਤ ਪਿਆਰ ਦਿੱਤਾ, ਜਿਸ ਪਿਆਰ ਦੇ ਲਈ ਮੈਂ ਪਿਛਲੇ ਵੀਹ ਦਿਨਾਂ ਤੋਂ ਤੜਫ ਰਹੀ ਸੀ। ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਬਹੁਤ ਹੀ ਵਧੀਆ ਪਰਿਵਾਰ ਅਤੇ ਜੀਵਨ ਸਾਥੀ ਮਿਲਿਆ। ਪਰ ਫਿਰ ਇੱਕ ਦਿਨ ਅਜੀਤ ਨੇ ਮੇਰੇ ਨਾਲ ਜੋ ਸ਼ਰਤ ਰੱਖੀ, ਉਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ। ਮੇਰੇ ਹੋਸ਼ ਹੀ ਉੱਡ ਗਏ ਸੀ। ਇਹ ਗੱਲ ਮੈਂ ਕਿਸੇ ਨੂੰ ਸਾਂਝੀ ਵੀ ਨਹੀਂ ਕਰ ਸਕਦੀ ਸੀ। ਦੋਸਤੋ, ਜੇਕਰ ਤੁਸੀਂ ਕਹਾਣੀ ਦਾ ਦੂਜਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਇਸ ਕਹਾਣੀ ਨੂੰ ਲਾਈਕ ਕਰਿਓ ਅਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਾਣੀ ਨੂੰ ਤੁਸੀਂ ਜਿੰਨੇ ਲਾਈਕ ਕਰੋਗੇ, ਉਨੀ ਹੀ ਛੇਤੀ ਦੂਜਾ ਭਾਗ ਸੁਣਨ ਨੂੰ ਮਿਲੂਗਾ ਅਤੇ ਮੈਂ ਸਮਝ ਜਾਵਾਂਗੀ ਕਿ ਕਹਾਣੀ ਤੁਹਾਨੂੰ ਬਹੁਤ ਪਸੰਦ ਹੈ ਅਤੇ ਕਹਾਣੀ ਦਾ ਦੂਜਾ ਭਾਗ ਤੁਹਾਡੇ ਸਾਹਮਣੇ ਜਲਦ ਹੀ ਹੋਊਗਾ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।